ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦੇ ਕੰਮ ਨਿਬੜਨ ਤੋਂ ਬਾਅਦ ਪਰਚਿਆਂ ਦੀ ਪੜਚੋਲ ਹੋ ਰਹੀ ਹੈ ਤੇ ਪੜਚੋਲ ਦੇ ਵਿੱਚ ਲਗਭਗ ਮੁੱਖ ਧਾਰਾ ਵਾਲੀਆਂ ਪਾਰਟੀਆਂ, ਮੁੱਢਲੀ ਕਤਾਰ ਵਾਲੀਆਂ, ਆਪਣੇ ਆਪ ਨੂੰ ਸਮਝਣ ਵਾਲੀਆਂ ਪਾਰਟੀਆਂ, ਕਹਿੰਦੇ ਉਹਨਾਂ ਦੇ ਜ਼ਿਆਦਾਤਰ ਉਮੀਦਵਾਰਾਂ ਦੇ ਕਾਗਜ਼ ਦਰੁਸਤ ਪਾਏ ਗਏ ਨੇ। ਇਸੇ ਤਰ੍ਹਾਂ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਵੀ ਦਰੁਸਤ ਪਾਏ ਗਏ ਨੇ। ਸੋ ਹੁਣ ਇਹ ਤੈਅ ਮੰਨਿਆ ਜਾ ਰਿਹਾ ਕਿ 17 ਤਰੀਕ ਤੱਕ ਜਿਵੇਂ ਨਾਮਜ਼ਦਗੀਆਂ ਵਾਪਸ ਲੈਣ ਵਾਲੀ ਗੱਲ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਜਿਨ੍ਹਾਂ ਨੇ ਕਾਗਜ਼ ਭਰੇ ਸੀਗੇ ਖਡੂਰ ਸਾਹਿਬ ਤੋਂ, ਉਹ ਆਪਣਾ ਨਾਮ ਵਾਪਸ ਲੈ ਲੈਣਗੇ। ਮੰਨਿਆ ਜਾ ਰਿਹਾ ਸੀਗਾ ਕਿ ਉਹਨਾਂ ਨੇ ਕਵਰਿੰਗ ਕੈਂਡੀਡੇਟ ਦੇ ਰੂਪ ਨੂੰ ਧਿਆਨ 'ਚ ਰੱਖਦਿਆਂ ਹੋਏ ਕਾਗਜ਼ ਭਰੇ ਸੀਗੇ ਤਾਂ ਕਿ ਜੇਕਰ ਕੋਈ ਅਜਿਹੀ ਦਿੱਕਤ ਆਈ ਤਾਂ ਕੋਈ ਤਾਂ ਲੜ ਸਕੇ, ਪਰ ਹੁਣ ਕਹਿੰਦੇ ਉਹ ਨਾਮ ਵਾਪਸ ਲੈ ਲੈਣਗੇ। ਚਲੋ, ਪਰ ਇੱਧਰ ਪੰਜਾਬ ਦੇ ਚੋਣ ਕਮਿਸ਼ਨ ਵੱਲੋਂ ਬਕਾਇਦਾ ਤੌਰ ਤੇ ਫਾਈਨਲ ਵੋਟਰਾਂ ਦੀ ਸੂਚੀ, ਪੋਲਿੰਗ ਸਟੇਸ਼ਨਾਂ ਦਾ ਹਵਾਲਾ ਉਹ ਜਾਰੀ ਕਰ ਦਿੱਤਾ ਗਿਆ। 1 ਜੂਨ 2024 ਨੂੰ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਤੇ ਵੋਟਾਂ ਪੈਣੀਆਂ। 4 ਜੂਨ ਨੂੰ ਪੂਰੇ ਭਾਰਤ ਦੇ ਵਿੱਚ ਨਤੀਜੇ ਆਉਣੇ, ਉਹਦੇ ਵਿੱਚ ਇਹ ਸੀਟਾਂ ਵੀ ਗਿਣੀਆਂ ਜਾਣੀਆਂ। ਪਰ 1 ਜੂਨ ਨੂੰ ਪੈਣ ਵਾਲੀਆਂ ਵੋਟਾਂ ਦੇ ਲਈ 4 ਮਈ ਤੱਕ ਦਾ ਸਮਾਂ ਸੀ, ਜੇ ਕਿਸੇ ਨੇ ਵੋਟ ਬਣਾਉਣੀ ਹੈ, ਕਟਾਉਣੀ ਹੈ, ਸੋਧ ਕਰਾਉਣੀ ਹੈ, ਬਦਲਾਉਣੀ ਹੈ, ਸੋ ਸਾਰੀ ਕਾਰਵਾਈ ਲਈ 4 ਮਈ ਤੱਕ ਦਾ ਸਮਾਂ ਸੀ। ਸੋ ਕੁਝ ਨਵੀਆਂ ਵੋਟਾਂ ਸ਼ਾਮਲ ਹੋਈਆਂ ਨੇ, ਕੁਝ ਨੌਜਵਾਨਾਂ ਦੀਆਂ, ਨਵੇਂ ਵਰਗ ਦੀਆਂ ਵੋਟਾਂ ਸ਼ਾਮਲ ਹੋਈਆਂ, ਇਸ ਲਈ ਵੋਟਰ ਸੂਚੀ ਤਬਦੀਲ ਹੋ ਕੇ ਫਾਈਨਲ ਰੂਪ ਦੇ ਵਿੱਚ 14 ਮਈ ਤੱਕ ਫਾਈਨਲ ਹੋਣ ਤੋਂ ਬਾਅਦ ਹੁਣ ਜਨਤਕ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ 3 ਕਰੋੜ ਤੋਂ ਵੱਧ ਦੀ ਆਬਾਦੀ ਹੈ ਤੇ 3 ਕਰੋੜ ਦੀ ਆਬਾਦੀ ਦੇ ਵਿੱਚ 2,14,61,739 ਵੋਟਰ ਹੈ ਜੀ। 2,14,61,739 ਵੋਟਰ ਹੈ, ਜਿਹਦੇ ਵਿੱਚੋਂ ਮਰਦ ਵੋਟਰ ਵੀ ਤੇ ਮਹਿਲਾ ਵੋਟਰ ਵੀ ਦੋ 1-1 ਕਰੋੜ ਤੋਂ ਪਾਰ ਨੇ, ਪਰ ਮਰਦ ਵੋਟਰਾਂ ਦੀ ਗਿਣਤੀ ਮਹਿਲਾ ਵੋਟਰਾਂ ਨਾਲੋਂ ਮਤਲਬ ਕਹਿ ਸਕਦੇ ਹੋ 10-11 ਲੱਖ ਵੱਧ ਹੈ। ਪੰਜਾਬ ਦੇ ਵਿੱਚ ਮਰਦ ਵੋਟਰ 1,12,86,726 ਹੈ, ਜਦੋਂ ਕਿ ਔਰਤ ਵੋਟਰ 1,01,74,240 ਹੈ। ਮਰਦ ਵੋਟਰ 1 ਕਰੋੜ 12 ਲੱਖ ਹੈ 86,726 ਤੇ ਔਰਤਾਂ ਦੀ ਵੋਟਰਾਂ ਦੀ ਗਿਣਤੀ 1,01,74,240 ਹੈ ਤੇ ਟ੍ਰਾਂਸਜੈਂਡਰ ਵੋਟਰ ਵੀ 733 ਹੈਗੇ ਨੇ। ਇਹਨਾਂ 'ਚ ਜੇਕਰ ਤੁਸੀਂ ਗੱਲ ਕਰੋ ਤਾਂ 5,38,000 ਤੋਂ ਵੱਧ 18 ਤੋਂ 19 ਸਾਲ ਦੇ ਗਰੁੱਪ ਵਾਲੇ ਜਿਹੜੇ ਸੰਬੰਧ ਰੱਖਦੇ ਨੇ, ਉਹ ਨਵੇਂ ਵੋਟਰ ਬਣੇ ਨੇ, ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਉਣੀ ਹੈ। ਮਤਲਬ ਜਿਨ੍ਹਾਂ ਨੇ ਇਸ ਵਾਰ ਦੀ ਵੋਟਰ ਸੂਚੀ 'ਚ ਨਵਾਂ ਨਾਮ ਦਰਜ ਕਰਾਉਂਦਿਆਂ ਹੋਇਆਂ 18 ਤੋਂ 19 ਸਾਲ ਦੇ ਵਰਗ ਵਾਲਿਆਂ ਨੇ ਪਹਿਲੀ ਵਾਰ ਵੋਟ ਪਾਉਣੀ ਹੈ, ਉਹ ਨਾਮ ਜਿਹੜੇ ਦਰਜ ਹੋਏ ਨੇ ਉਹ 5,38,715 ਨੇ, ਜਦੋਂ ਕਿ ਜਿਨ੍ਹਾਂ ਦੀ 85 ਸਾਲ ਤੋਂ ਜ਼ਿਆਦਾ ਵਾਲੀ ਉਮਰ ਹੈ, ਉਹਨਾਂ ਦੀ ਗਿਣਤੀ ਵੀ ਲਗਭਗ 1,99,855 ਹੈ। ਸੋ 1,90,000 ਦੇ ਕਰੀਬ ਇਹ ਵੋਟਰ ਵੀ ਹੈਗੇ ਜਿਹੜੇ ਬਜ਼ੁਰਗ ਨੇ, 85 ਸਾਲ ਤੋਂ ਉੱਪਰ ਵਾਲੇ ਨੇ।
ਪੋਲਿੰਗ ਸਟੇਸ਼ਨ ਵੀ ਸਾਹਮਣੇ ਆ ਗਏ ਨੇ। ਪੋਲਿੰਗ ਸਟੇਸ਼ਨਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ 24,451 ਹੋਣਗੇ। ਪਹਿਲਾਂ ਹੀ ਗਿਣਤੀ ਆ ਰਹੀ ਸੀ 24,433 ਦੀ। ਸੋ ਹੁਣ ਇਹ ਗਿਣਤੀ ਮਿਣਤੀ ਜਿਵੇਂ ਵਧੀ ਹੈ ਵੋਟਰਾਂ ਦੀ, ਸੋ ਉਸ ਤੋਂ ਬਾਅਦ ਫਿਰ ਇਹ ਪੋਲਿੰਗ ਸਟੇਸ਼ਨਾਂ ਦੇ ਹਵਾਲੇ ਨਾਲ ਵੀ ਬਦਲਾਅ ਲਿਆਂਦਾ ਗਿਆ ਕਿ 24,451 ਕੁੱਲ ਪੋਲਿੰਗ ਸਟੇਸ਼ਨ ਹੋਣਗੇ ਪੰਜਾਬ 'ਚ, ਜਿਨ੍ਹਾਂ 'ਚੋਂ 16,517 ਪੰਜਾਬ ਦੇ ਪਿੰਡਾਂ ਦੇ ਵਿੱਚ ਤੇ 7,934 ਸ਼ਹਿਰਾਂ ਦੇ ਵਿੱਚ ਪੋਲਿੰਗ ਸਟੇਸ਼ਨ ਹੋਣਗੇ। ਸਭ ਤੋਂ ਵੱਧ ਪੋਲਿੰਗ ਸਟੇਸ਼ਨ ਪਟਿਆਲਾ 'ਚ ਨੇ 2082 ਤੇ ਸਭ ਤੋਂ ਘੱਟ ਪੋਲਿੰਗ ਸਟੇਸ਼ਨ ਅੰਮ੍ਰਿਤਸਰ 'ਚ ਨੇ 1684। 2000 ਤੋਂ ਵੱਧ ਵਾਲੇ ਦੋ ਲੋਕ ਸਭਾ ਸੀਟਾਂ ਨੇ, ਪਟਿਆਲਾ ਤੇ ਸ਼੍ਰੀ ਅਨੰਦਪੁਰ ਸਾਹਿਬ। ਪਟਿਆਲਾ 'ਚ 2082 ਪੋਲਿੰਗ ਸਟੇਸ਼ਨ ਨੇ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ 'ਚ 2068 ਪੋਲਿੰਗ ਸਟੇਸ਼ਨ ਨੇ, ਜਦੋਂ ਕਿ 19 ਵਾਲੀਆਂ ਮਤਲਬ 4 ਲੋਕ ਸਭਾ ਸੀਟਾਂ ਨੇ ਜਿੱਥੇ 1900 ਤੋਂ ਵੱਧ ਪੋਲਿੰਗ ਸਟੇਸ਼ਨ ਹੋਣਗੇ। ਖਡੂਰ ਸਾਹਿਬ 'ਚ 1974, ਹੁਸ਼ਿਆਰਪੁਰ 'ਚ 1963, ਜਲੰਧਰ 'ਚ 1951, ਫਿਰੋਜ਼ਪੁਰ ਦੇ ਵਿੱਚ 1903 ਹੈ ਤੇ ਇਸ ਤੋਂ ਬਾਅਦ ਫਿਰ ਗੁਰਦਾਸਪੁਰ ਹੈ ਜਿੱਥੇ 1895, ਲੁਧਿਆਣਾ 'ਚ 1843 ਹੈ, ਸ਼੍ਰੀ ਫਤਿਹਗੜ੍ਹ ਸਾਹਿਬ 'ਚ 1821 ਤੇ ਬਠਿੰਡਾ 'ਚ 1814 ਪੋਲਿੰਗ ਸਟੇਸ਼ਨ ਹੋਣਗੇ। ਸੰਗਰੂਰ 'ਚ 1765 ਤੇ ਫਰੀਦਕੋਟ 'ਚ 1688 ਤੇ ਸਭ ਤੋਂ ਘੱਟ ਅੰਮ੍ਰਿਤਸਰ 'ਚ 1684। ਇੰਜ 24,451 ਪੋਲਿੰਗ ਸਟੇਸ਼ਨ ਨੇ ਜਿੱਥੇ ਜੀ 1 ਜੂਨ ਨੂੰ ਵੋਟਾਂ ਪੈਣਗੀਆਂ। ਸਭ ਤੋਂ ਵੱਧ ਜਿਹੜੇ ਵੋਟਰ ਨੇ ਉਹ ਜੇਕਰ ਸਭ ਤੋਂ ਵੱਧ ਕਿਤੇ ਹੈਗੇ ਤਾਂ ਉਹ ਪਟਿਆਲਾ ਲੋਕ ਸਭਾ ਹਲਕੇ 'ਚ ਨੇ, ਇਸ ਲਈ ਸ਼ਾਇਦ ਉੱਥੇ ਪੋਲਿੰਗ ਬੂਥ ਵੀ ਸਭ ਤੋਂ ਵੱਧ ਨੇ। ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਜੇਕਰ ਮੈਂ ਗੱਲ ਕਰਾਂ 18,06,424 ਵੋਟਰ ਨੇ ਜੀ, ਜਿਨ੍ਹਾਂ ਚੋਂ ਮਰਦ ਵੋਟਰਾਂ ਦੀ ਗਿਣਤੀ 9,44,000 ਤੋਂ ਵੱਧ ਹੈ ਤੇ ਬੀਬੀਆਂ ਦੀ ਗਿਣਤੀ ਵੀ ਸਭ ਤੋਂ ਵੱਧ ਇੱਥੇ ਹੀ ਹੈ 8,62,044। ਸੋ ਕੁੱਲ ਵੋਟਰ ਵੀ ਪਟਿਆਲਾ 'ਚ ਸਭ ਤੋਂ ਵੱਧ ਨੇ 18,06,424 ਤੇ ਮਰਦ ਤੇ ਬੀਬੀਆਂ ਦੀ ਵੋਟ ਵੀ ਸਭ ਤੋਂ ਵੱਧ ਇਹਨਾਂ ਦੋਏ ਇਸੇ ਇੱਕੋ ਹਲਕੇ ਦੇ ਵਿੱਚ ਆਉਂਦੀ ਹੈ। ਪਟਿਆਲਾ 'ਚ 9,44,300 ਦੇ ਕਰੀਬ ਮਰਦ ਵੋਟਰ ਨੇ, 8,62,044 ਦੇ ਕਰੀਬ ਬੀਬੀਆਂ ਦੀ ਵੋਟ ਹੈ। ਤੇ ਦੂਜੇ ਨੰਬਰ ਤੇ ਬੀਬੀਆਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਆਉਂਦਾ, ਜਿੱਥੇ 8,28,097 ਵੋਟਾਂ ਬੀਬੀਆਂ ਦੀਆਂ ਨੇ, ਜਦੋਂ ਕਿ ਮਰਦ ਦੇ ਵਿੱਚ ਦੂਜੇ ਨੰਬਰ ਤੇ ਲੁਧਿਆਣਾ ਲੋਕ ਸਭਾ ਹਲਕਾ ਆਉਂਦਾ, ਜਿੱਥੇ 9,37,094 ਵੋਟਾਂ ਨੇ। ਸਭ ਤੋਂ ਘੱਟ ਜੇਕਰ ਆਪਾਂ ਗੱਲ ਕਰਨੀ ਹੋਵੇ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ, ਜਿੱਥੇ ਸਭ ਤੋਂ ਘੱਟ ਮਤਲਬ ਵੋਟਾਂ ਨੇ 15,52,567। ਸਭ ਤੋਂ ਘੱਟ ਵੋਟਰ ਇਹ ਕਿਤੇ ਹੈਗੇ ਤਾਂ 15,52,567 ਨੇ। ਸੋ ਇੱਥੇ ਸਭ ਤੋਂ ਘੱਟ ਵੋਟਰ ਨੇ। ਬੀਬੀਆਂ 'ਚ ਸਭ ਤੋਂ ਘੱਟ ਵੋਟਰ ਜੇ ਕਿਤੇ ਹੈਗਾ ਤਾਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਹੈ ਤੇ ਮਰਦਾਂ ਦੇ ਵਿੱਚ ਵੀ ਸਭ ਤੋਂ ਘੱਟ ਵੋਟਰ ਜੇ ਕੋਈ ਹੈਗਾ, ਮਰਦਾਂ 'ਚ 8 ਲੱਖ ਤੋਂ ਵੱਧ ਹੈ ਤੇ ਬੀਬੀਆਂ 'ਚ 7 ਲੱਖ ਤੋਂ ਵੱਧ ਹੈ। ਇੰਜ ਇਹ ਪੂਰੀ ਤਿਆਰੀ ਹੁਣ ਚੋਣ ਕਮਿਸ਼ਨ ਨੇ ਕਰ ਲਈ ਹੈ ਜੀ ਤੇ 1 ਜੂਨ ਨੂੰ ਵੋਟਾਂ ਪੈਣੀਆਂ ਨੇ।